ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਜੀਨਵਾਲ ਬੱਬਰੀ ਤੋਂ। ਬੱਬਰੀ ਬਾਈ- ਅ, ਜਿਹੜਾ ਆ ਬੱਬਰੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਬਜ਼ੀ ਵੇਚਣ ਵਾਲੇ ਦੇ ਨਾਲ ਮੰਗਲਵਾਰ ਨੂੰ ਇੱਕ ਲੁੱਟ ਹੋ ਜਾਂਦੀ। ਲੁੱਟ ਹੁੰਦੀ ਕਿਵੇਂ ਆ, ਤੁਹਾਨੂੰ ਦੱਸ ਦਈਏ ਕਿ ਬੱਬਰੀ, ਬਿਲਕੁਲ ਬੱਬਰੀ ਵਾਲਾ ਜਿਹੜਾ ਪੈਟਰੋਲ ਪੰਪ ਆ, ਉਹਦੇ ਨੇੜੇ ਹੀ ਇਹ ਸ਼ਖਸ ਜਿਹੜਾ ਆ ਆਪਣੀ ਸਬਜ਼ੀ ਦੀ ਕਾਟ, ਸਬਜ਼ੀ ਦੀ ਰੇਹੜੀ ਲਗਾਉਂਦਾ ਆ। ਉੱਥੇ ਹੀ ਜਿਹੜਾ ਆ ਇਸ ਦੇ ਨਾਲ ਧੋਖਾ ਹੋ ਜਾਂਦਾ ਆ ਕਿ ਸਬਜ਼ੀ ਲੈਣ ਦੇ ਲਈ ਕੋਈ ਰੁਕਦਾ ਆ, ਮੋਟਰਸਾਈਕਲ ਦੇ ਉੱਤੇ ਜਿਹੜਾ ਵੀ ਰੁਕਦਾ ਆ, ਉਹ ਇਹਨਾਂ ਕੋਲ ਫੋਨ ਮੰਗਦਾ ਵੀ ਘਰ ਫੋਨ ਕਰਕੇ ਪੁੱਛਣਾ ਆ ਕਿ ਸਬਜ਼ੀ ਕਿੰਨੀ ਚਾਹੀਦੀ ਹੈ ਤੇ ਕਿਹੜੀ ਚਾਹੀਦੀ ਹੈ। ਫੋਨ ਦੇ ਦਿੱਤਾ ਜਾਂਦਾ ਆ ਤੇ ਅੱਖ ਝਪਕਦਿਆਂ ਹੀ ਜਿਹੜਾ ਆ ਉਹ ਮੋਟਰਸਾਈਕਲ ਲੈ ਕੇ, ਫੋਨ ਲੈ ਕੇ ਫਰਾਰ ਹੋ ਜਾਂਦਾ ਆ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਹੀ ਜਿਹੜੇ ਉਹ ਸ਼ਖਸ ਵੀ ਮੌਜੂਦ ਨੇ ਤੇ ਮੰਗਲਵਾਰ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਉਹਨਾਂ ਨੇ ਇੱਥੇ ਆਪਣੀ ਸਬਜ਼ੀ ਦੀ ਰੇਹੜੀ ਵੀ ਨਹੀਂ ਲਗਾਈ, ਕਿਉਂਕਿ ਉਹ ਫੋਨ ਦੇ ਕਵਰ ਦੇ ਵਿੱਚ ਕੁਝ ਇਨਕਮ ਜੋ ਜੋੜੇ ਹੋਏ ਪੈਸੇ ਸੀ ਉਹ ਵੀ ਸੀ। ਉਹ ਕਿੰਨੇ ਸੀ, ਕੀ ਸੀ, ਉਹ ਵੀ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਹੀ ਨੇ ਭਾਈ ਸਾਹਿਬ ਤੇ ਆਓ ਗੱਲਬਾਤ ਕਰਦੇ ਹਾਂ। ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜਿਹੜੇ ਕਿ ਇੱਥੇ ਰੇਹੜੀ ਲਾਉਂਦੇ ਸੀ। ਮੰਗਲਵਾਰ ਦੀ ਇਹਨਾਂ ਦੀ ਨਾਲ ਜਿਹੜੀ ਇਹ ਘਟਨਾ ਹੋ ਜਾਂਦੀ ਹੈ, ਜਦੋਂ ਹੀ ਸਾਨੂੰ ਪਤਾ ਲੱਗਦਾ ਤੇ ਅਸੀਂ ਇਹਨਾਂ ਦੇ ਅ, ਕੋਲ ਪਹੁੰਚਦੇ ਹਾਂ ਤਾਂ ਕਿ ਅ, ਜਿਹੜੇ ਰੋਡ ਦੇ ਉੱਤੇ ਹੋਰ ਵੀ ਕਈ ਦੁਕਾਨਾਂ ਜਿਹੜੀਆਂ ਨੇ ਲੱਗੀਆਂ ਨੇ, ਕਿਉਂਕਿ ਗੁਰਦਾਸਪੁਰ ਤੋਂ ਲੈ ਕੇ ਬੱਬਰੀ ਤੱਕ ਬਹੁਤ ਸਾਰੀਆਂ ਰੇਹੜੀਆਂ ਦੁਕਾਨਾਂ ਅ, ਜਿਹੜੀਆਂ ਲੱਗੀਆਂ ਪਈਆਂ ਨੇ, ਜਿੱਥੇ ਅ, ਕੋਈ ਫਰੂਟ ਵੇਚਦਾ, ਕੋਈ ਬਰਗਰ ਵੇਚਦਾ, ਕੋਈ ਕੁਝ ਵੇਚਦਾ ਤੇ ਉਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਜਿਹੜਾ ਆ ਅਸੀਂ ਅਲਰਟ ਕਰਨ ਦੇ ਲਈ ਇਹ ਵੀਡੀਓ ਜਿਹੜੀ ਹੈ ਆਫਟਰ ਇਫੈਕਟ, ਮਤਲਬ ਥੋੜੀ ਦੇਰ ਬਾਅਦ ਬਣਾ ਰਿਹਾ, ਪਰ ਉਹਨਾਂ ਨੂੰ ਅਲਰਟ ਕਰਨ ਵਾਸਤੇ ਬਣਾ ਰਿਹਾ, ਨਾਲ ਦੀ ਨਾਲ ਬਣਾ ਰਿਹਾ ਕਿ ਜੇਕਰ ਇਹਨਾਂ ਦੀ ਕੋਈ ਮਦਦ ਹੋ ਸਕਦੀ ਹੈ ਤਾਂ ਉਹ ਮਦਦ ਕਰਨ ਵਾਸਤੇ ਵੀ ਤੁਸੀਂ ਪਹੁੰਚ ਸਕਦੇ ਹੋ। ਮੇਰੇ ਨਾਲ ਭਾਈ ਸਾਹਿਬ ਮੌਜੂਦ ਨੇ। ਭਾਜੀ, ਕੀ ਨਾਂ ਹੈ ਆਪਣਾ?
ਤਰਸੇਮ ਲਾਲ ਭਾਜੀ ਮੇਰਾ ਨਾਂ ਜੇ।
ਹੂੰ।
ਤੇ ਭਾਜੀ ਇਹ ਆਪਣੇ ਗਿਆਰਾਂ ਤਰੀਕ ਦੀ ਰਵਿਦਾਸ ਦੀ ਸ਼ੋਭਾ ਯਾਤਰਾ ਸੀ ਉਦੋਂ ਗਿਆਰਾਂ ਤਰੀਕ ਨੂੰ।
ਹੂੰ। ਹੂੰ।
ਉਦੋਂ ਦੁਪਹਿਰ ਦੋ ਵਜੇ ਨਾਲ ਮੇਰੇ ਕੋਲ ਮੁੰਡਾ ਇੱਕ ਆਂਦਾ ਵਾ, ਮੋਟਰਸਾਈਕਲ ਉਹਨੇ ਸਟਾਰਟ ਹੀ ਰੱਖਿਆ।
ਹੂੰ। ਹੂੰ।
ਸਟਾਰਟ ਰੱਖਿਆ ਮੋਟਰਸਾਈਕਲ ਤੇ ਮੈਨੂੰ ਕਹਿੰਦਾ ਕਿ ਆ ਕਿੰਨੂ ਦੇ ਦੇ ਦੋ ਕਿਲੋ, ਦੋ ਕਿਲੋ ਸੇਬ ਦੇ ਦੇ, ਨਾਰੀਅਲ ਪਾਣੀ ਦੇ ਦੇ, ਸਬਜ਼ੀ ਦੇ ਦੇ, ਸ਼ਿਮਲਾ ਮਿਰਚ ਦੇ ਦੇ।
ਹੂੰ। ਹੂੰ।
ਐਦਾਂ ਹੀ ਮੇਰੇ ਕੋਲ ਘੱਟ ਤੋਂ ਘੱਟ ਵੀ ਉਹਨੇ ਚਾਰ ਪੰਜ ਸੌ ਰੁਪਏ ਦੀ ਸਬਜ਼ੀ ਪਵਾਈ।
ਹੂੰ।
ਤੇ ਸਬਜ਼ੀ ਪਵਾ ਕੇ ਤੇ ਮਤਲਬ ਥੋੜੀ ਦੇਰ ਮੈਨੂੰ ਕਹਿੰਦਾ, ਮੈਂ ਉਹਦਾ ਫੋਨ ਚੈੱਕ, ਮੈਂ ਆਪਣਾ ਫੋਨ ਆਪਣੇ ਕੋਲ ਲੈ ਲਿਆ।
ਹੂੰ।
ਤੇ ਮੈਂ ਕਿਹਾ ਉਹ ਜਿਹੜੇ ਨੰਬਰ ਤੇ ਉਹ ਫੋਨ ਮਿਲਾਉਣ ਡਿਆ ਸੀ, ਉਹ ਨੰਬਰ ਬਿਜੀ ਆਣ ਡਿਆ ਸੀ। ਮੈਂ ਕਿਹਾ ਤੂੰ ਯਾਰ ਜਿੱਥੇ ਫੋਨ ਕਰਨ ਡਿਆ ਉਹਦਾ ਨੰਬਰ ਬਿਜੀ ਆਣ ਡਿਆ ਵਾ।
ਹੂੰ।
ਤੇ ਕਹਿੰਦਾ ਲਿਆ ਫੜਾ, ਮੈਂ ਦੂਜੇ ਨੰਬਰ ਤੇ ਫੋਨ ਕਰ ਲੈਣਾ ਵਾ।
ਹੂੰ।
ਦੂਜੇ ਨੰਬਰ ਤੇ ਫੇਰ ਫੋਨ ਇਹਨੇ ਐਵੇਂ ਕੰਨ ਨੂੰ ਲਾ ਕੇ ਗੱਲਾਂ ਗੁੱਲਾਂ ਕਰਦਾ ਰਿਹਾ।
ਹੂੰ।
ਤੇ ਮੈਨੂੰ ਕਹਿੰਦਾ ਸੌ- ਸਾਰਾ ਸੌਦਾ ਨਾ ਲਿਫਾਫੇ 'ਚ ਪਾ ਦੇ, ਤੇਰਾ ਪੰਜ ਸੌ ਰੁਪਏ ਮੈਂ ਆਨਲਾਈਨ ਕਰਵਾ ਦਿੰਦਾ ਵਾਂ, ਸਕੈਨਰ ਕਰਵਾ ਦਿੰਦਾ, ਘਰ ਦੀ ਨੂੰ ਕਹਿੰਦਾ ਵਾਂ।
ਹੂੰ। ਹੂੰ।
ਤੇ ਆਹ ਚੁੱਕ ਲਿਆ ਉਹਨੇ ਮੇਰਾ ਘਰ ਦੀ ਨੇ ਫੋਨ।
ਹੂੰ।
ਤੇ ਉਹ ਇਹੋ ਹੀ ਬਹਾਨੇ ਨਾਲ ਮੈਂ ਜਦੋਂ ਸਬਜ਼ੀ ਲਿਫਾਫੇ 'ਚ ਪਾਉਣ ਲੱਗਾ ਵਾਂ ਤੇ ਉਸੇ ਟਾਈਮ ਹੀ ਉਹ ਮੋਟਰਸਾਈਕਲ ਸਟਾਰਟ ਹੋ ਗਿਆ, ਕਰਕੇ ਲੈ ਗਿਆ, ਸਬਜ਼ੀ ਵੀ ਨਹੀਂ ਲੈ ਕੇ ਗਿਆ ਤੇ ਮੇਰਾ ਫੋਨ ਵੀ ਲੈ ਕੇ ਤੇ ਭੱਜ ਗਿਆ।
ਹੂੰ।
ਤੇ ਮੈਂ ਕਾਫੀ ਦੂਰ ਤੱਕ ਮੈਂ ਉਹਦੇ ਮਗਰ ਭੱਜਿਆ, ਮੋਟਰਸਾਈਕਲ ਵਾਲਿਆਂ ਨੂੰ ਹੱਥ ਦਿੱਤਾ ਕਿ ਮੈਨੂੰ ਕਿਸੇ ਨੇ ਨਹੀਂ ਬਿਠਾ ਲੈਣੇ ਤੇ ਉਹਨੂੰ ਮੈਂ ਕਾਬੂ ਕਰ ਲੈਣਾ ਸੀ।
ਹੂੰ ਹੂੰ
ਤੇ ਇਸੇ ਕਰਕੇ ਮੇਰੇ ਨਾਲ ਲੁੱਟ ਮਾਰ। ਉਦੋਂ ਦਾ ਮੈਂ ਸਬਜ਼ੀ ਦੀ ਰੇਹੜੀ ਵੀ ਬੰਦ ਕਰਤੀ ਹੈ। ਇਹੋ ਹੀ ਕਿ ਜਿੰਨੇ ਕੁ ਮੇਰੇ ਕੋਲ ਪੈਸੇ ਸੀ, ਇੱਕ ਫੋਨ ਸੀ, ਅੱਗੇ ਮੰਡੀ ਵਾਲਿਆਂ ਦੇ ਪੈਸੇ ਦੇਣੇ ਸੀ, ਉਹ ਵੀ ਨਹੀਂ ਮੇਰੇ ਕੋਲ ਰਹੇ ਹੁਣ।
ਹੂੰ
ਤੇ ਉਦੋਂ ਦਾ ਮੈਂ ਵਿਹਲਾ ਫਿਰਨ ਡਿਆ ਜੇ ਸਦਾਈਆਂ ਵਾਂਗਰ।
ਹੂੰ ਅ, ਦੱਸ ਰਹੇ ਆ ਵੀ ਕਵਰ ਦੇ ਵਿੱਚ ਵੀ ਕੁਝ ਪੈਸੇ ਰੱਖੇ ਹੋਏ ਸੀ ਫੋਨ ਦੇ ਚ।
ਹਾਂਜੀ, ਉਹਦੇ 'ਚ ਮੇਰਾ ਭਾਜੀ ਤਿੰਨ ਚਾਰ ਸੌ ਰੁਪਇਆ ਉਹਦੇ 'ਚ ਵੀ ਰੱਖਿਆ ਦਾ ਕਿ ਚਲੋ ਟਾਈਮ ਕਿਸੇ ਮੌਕੇ ਰਸਤੇ 'ਚ ਕੋਈ ਮੋਟਰਸਾਈਕਲ ਪੈਂਚਰ ਹੀ ਹੋ ਜਾਂਦਾ ਵਾ ਤੇ ਚਲੋ ਉਹਦੇ 'ਚੋਂ ਪੈਸੇ ਕੱਢ ਕੇ ਮੈਂ ਆਪਣਾ ਘਰ ਦਾ ਟਾਈਮ ਪਾਸ ਕਰ ਸਕਦਾ।
ਹੂੰ ਅ, ਕਿੰਨਾ ਚਿਰ ਹੋ ਗਿਆ ਇੱਥੇ ਰੇਹੜੀ ਲਾਉਂਦਿਆਂ ਨੂੰ?
ਮੈਨੂੰ ਇਹ ਦਸ ਬਾਰਾਂ ਸਾਲ ਹੋ ਗਏ ਰੇਹੜੀ ਲਾਉਂਦੇ ਆ ਇੱਥੇ।
ਅ, ਪਹਿਲਾਂ ਕਦੀ ਇਸ ਤਰ੍ਹਾਂ ਦਾ ਕੋਈ ਚਾਂਸ?
ਪਹਿਲਾਂ ਕਦੀ ਨਹੀਂ ਮੇਰੇ ਨਾਲ ਇਹ ਚਾਂਸ ਹੋਇਆ।
ਹੂੰ ਪਹਿਲਾਂ ਕਦੀ ਕਿਸੇ ਨੇ ਇੱਦਾਂ ਫੋਨ ਮੰਗਿਆ ਹੋਵੇ?
ਨਾ, ਫੋਨ ਨਹੀਂ ਮੰਗਦੇ ਰਹੇ ਮੇਰੇ ਕੋਲ ਕੋਈ ਵੀ, ਸਕੈਨਰ 'ਚ ਸਿੱਧੇ ਪੈਸੇ ਪਾਉਂਦੇ ਰਹੇ, ਚੰਗੇ ਬੰਦੇ ਆਉਂਦੇ ਰਹੇ ਨੇ।
ਹੂੰ ਹੂੰ
ਹੁਣ ਮੈਂ ਤੇ ਹਰ ਇੱਕ ਦੇ ਬੰਦੇ ਤੇ ਯਕੀਨ ਕਰ ਲੈਂਦਾ ਰਿਹਾ ਵਾਂ।
ਹੂੰ
ਹੁਣ ਇਹ ਮੈਨੂੰ ਇੰਨਾ ਪਤਾ ਨਹੀਂ ਕਿ ਨਸ਼ੀਲੇ ਬੰਦੇ ਇਦਾਂ ਦੇ ਵੀ ਕੰਮ ਕਰਦੇ ਨੇ।
ਹੂੰ ਅ, ਤੁਹਾਨੂੰ ਲੱਗਦਾ ਵੀ ਅੱਜ ਤੋਂ ਬਾਅਦ ਦੁਨੀਆ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਯਕੀਨ ਕਰਨਾ ਚਾਹੀਦਾ?
ਮਹਾਰਾਜ ਜੀ, ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਫੋਨ ਨਾ ਆਪਣਾ ਫੜਾਓ।
ਹੂੰ
ਮੈਂ ਤੁਹਾਨੂੰ ਕਹਿੰਦਾ ਕਿਸੇ ਨੂੰ ਫੋਨ ਨਾ ਫੜਾਓ, ਕਿਸੇ ਤੇ ਯਕੀਨ ਨਾ ਕਰੋ।
ਹੂੰ
ਇੱਥੋਂ ਤੱਕ ਰਾਹ ਜਾਂਦਿਆਂ ਨੂੰ ਆਪਣੇ ਮੋਟਰਸਾਈਕਲ ਤੇ ਵੀ ਨਾ ਬਿਠਾਓ।
ਜਿਹੜੇ ਜਿਹੜੇ ਲੋਕ ਤੁਹਾਨੂੰ ਦੇਖਦੇ ਪਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੋ ਹੀ ਕਹਿੰਦਾ ਕਿ ਰਸਤੇ 'ਚ ਕਿਸੇ ਨੂੰ ਮਤਲਬ ਮੋਟਰਸਾਈਕਲ ਤੇ ਨਾ ਬਿਠਾਓ, ਕਿਸੇ ਨੂੰ ਫੋਨ ਤੁਹਾਡੇ ਕੋਲ ਮੰਗੇ ਫੋਨ ਨਾ ਦਿਓ।
ਹੂੰ
ਤੇ ਇਹ ਲੁਟੇਰੇ ਜੇ ਲੁਟੇਰੇ ਪੰਜਾਬ ਵਿੱਚ ਦਿਨੋਂ ਦਿਨ ਵਧੀ ਜਾਂਦੇ ਆ, ਨਸ਼ੀਲੇ ਜਿਹੜੇ ਕੈਪਸੂਲ ਖਾਂਦੇ ਨੇ, ਇਹ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਉੱਤੇ ਥੋੜ੍ਹੀ ਰੋਕ ਲਾਣੀ ਤੇ ਇਹਨਾਂ ਨੂੰ ਕੁੱਟ-ਕੁੱਟ ਕੇ ਅੰਦਰ ਰੱਖਣ, ਇਹਨਾਂ ਨੂੰ ਬਾਹਰ ਨਾ ਛੱਡਣ ਇੱਕ ਵਾਰੀ, ਤੇ ਇਹਨਾਂ ਦੇ ਮਾਂ ਪਿਓ ਨੂੰ ਵੀ ਵਿੱਚ ਥੋੜ੍ਹਾ ਜਿਹਾ ਇਹਨਾਂ ਦਬਾਅ ਰੱਖਣ।
ਹੂੰ। ਹੂੰ ਹੂੰ ਅ, ਭਾਈ ਅ, ਜਿਵੇਂ ਕਿ ਫੋਨਾਂ ਦੇ ਉੱਤੇ ਤਾਂ ਅੱਜ ਕੱਲ੍ਹ ਲੋਕੇਸ਼ਨਾਂ ਵਗੈਰਾ ਵੀ ਲੱਗੀਆਂ ਹੁੰਦੀਆਂ, ਤੁਸੀਂ ਫੋਨ ਤੇ ਲੋਕੇਸ਼ਨ ਲੋਕੂਸ਼ਨ ਲਾਉਣ ਦੀ ਜਾਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਨੰਬਰ ਤੇ?
ਹਾਂਜੀ, ਇਹੀ ਆਪਣੇ ਫੋਨ ਤੇ ਲੋਕੇਸ਼ਨ ਲੱਗੀ ਦੀ ਸੀ ਫੋਨ ਤੇ, ਤੇ ਉਹ ਦੋ ਵਾਰੀ ਲੋਕੇਸ਼ਨ ਕੀਤੀ, ਉਹ ਵੱਡੇ ਮਾਦੇ ਪਿੰਡ ਦੀ ਆਣ ਡਈ ਸੀ ਲੋਕੇਸ਼ਨ।
ਹੂੰ ਹੂੰ
ਤੇ ਉਹ ਮੁੰਡਾ ਜਿਹੜਾ ਨਾ ਉੱਥੋਂ ਘਰ 'ਚ ਗਏ ਆ ਤੇ ਪਰ ਉਹ ਮੁੰਡਾ ਸਾਨੂੰ ਨਹੀਂ ਹੈਗਾ।
ਅੱਛਾ,
ਤੇ ਉੱਦਾਂ ਵੈਸੇ ਅਸੀਂ ਥਾਣੇ ਵੀ ਰਿਪੋਰਟ ਲਿਖਾਈ ਦੀ ਹੈ, ਸਾਰੀ ਕਾਰਵਾਈ ਕੀਤੀ ਦੀ।
ਮਤਲਬ ਲੋਕੇਸ਼ਨ ਤੁਹਾਨੂੰ ਉਹਦੇ ਲਾਗੇ ਚਾਗੇ ਦੀ ਲੱਗੀ ਆ
ਹਾਂ, ਵੱਡੇ ਮਾਦੇ ਦੀ ਆਣ ਡਈ ਜੇ ਲੋਕੇਸ਼ਨ।
ਆ ਪਰ ਜਿਹੜਾ ਤੁਸੀਂ ਬੰਦਾ ਦੇਖਿਆ ਉਹ ਨਹੀਂ ਨਿਕਲਿਆ।
ਉਹ ਨਹੀਂ ਨਿਕਲਿਆ। ਉਹਦੇ ਨਾਲ ਇੱਕ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਇੱਕ ਪਿੰਡ ਹੋਰ ਹੈਗਾ ਵਾ ਮੁੰਡਾ।
ਅੱਛਾ, ਤੇ ਅ, ਥਾਣੇ ਰਿਪੋਰਟ ਲਿਖਾਤੀ ਆ?
ਹਾਂਜੀ, ਦੋਵਾਂ ਥਾਣੇ ਸੁਵਿਧਾ ਕੇਂਦਰ 'ਚ ਵੀ ਲਗਾਤੀ, ਥਾਣੇ ਵੀ ਦੇ ਦਿੱਤੀ ਦੀ।
ਕੀ ਕਹਿੰਦੇ ਸੀ ਥਾਣੇ ਤੇ?
ਥਾਣੇ ਵਾਲੇ ਕਹਿੰਦੇ ਇਹ ਪੂਰੀ ਕਾਰਵਾਈ ਕਰਨਗੇ। ਸਾਨੂੰ ਵੀ ਇੰਨਾ ਪਤਾ ਕਿ ਥਾਣੇ ਵਾਲੇ ਪੂਰੀ ਸਾਡੇ ਨਾਲ ਸਹਿਮਤ ਨੇ, ਸਾਡੇ ਨਾਲ ਸਾਡੀ ਕਾਰਵਾਈ ਪੂਰੀ ਕਰਨਗੇ।
ਤੇ ਹੁਣ ਤੁਸੀਂ ਅ, ਮੰਗਲਵਾਰ ਤੋਂ ਲੈ ਕੇ ਹੁਣ ਤੱਕ ਰੇਹੜੀ ਕਿਉਂ ਨਹੀਂ ਲਾਈ ਫਿਰ?
ਸਾਡੇ ਕੋਲ ਮਾਤਾ ਕਿ ਜਿੱਦਾਂ ਲਾਂਡੇ ਕਿ ਇੱਕ ਸਾਡੇ ਕੋਲ ਪੈਸੇ ਪੂਸੇ ਉਹਨੇ ਕੇ ਹੈਗੇ ਸੀ ਕਿ ਉਹਨੇ ਸਾਨੂੰ ਟੈਨਸ਼ਨ, ਸਾਡਾ ਸੌਦਾ ਵੀ ਸਾਰਾ ਜਿਹੜਾ ਪਿਆ ਦਾ ਸੀ ਉਹ ਵੀ ਖਰਾਬ ਹੋ ਗਿਆ ਵਾ।
ਹੂੰ
ਦੋ ਦਿਨ ਹੋ ਗਏ ਸਾਨੂੰ ਰੇਹੜੀ ਨੂੰ ਲਾਉਂਦਿਆਂ।
ਹੂੰ ਕੀ ਕਹਿਣਾ ਚਾਹੋਗੇ? ਜਨਤਾ ਦੇਖਦੀ ਪਈ ਹੈ, ਬਹੁਤ ਸਾਰੇ ਲੋਕੀ ਦਲੇਰ ਨੇ, ਸਮਾਜ ਸੇਵੀ ਵੀ ਬਹੁਤ ਜ਼ਿਆਦਾ ਨੇ, ਕੀ ਕਹਿਣਾ ਚਾਹੋਗੇ?
ਕੋਈ ਭੈਣ ਭਰਾ ਸਾਡੀ ਮਦਦ ਕਰੇ।
ਹੁਣ ਇਹ ਹੈਗਾ ਕਿ ਮੈਂ ਇਹੋ ਹੀ ਕਹਿੰਦਾ ਕਿ ਜਿਹਦੇ ਬੰਦੇ ਨੇ ਮੇਰਾ ਫੋਨ ਕਰਿਆ, ਭਰਾ ਮੇਰਾ ਫੋਨ ਵਾਪਸ ਦੇ ਦੇ। ਉਹਦੇ 'ਚ ਮੇਰੇ ਕੁਝ ਕੀਮਤੀ ਨੰਬਰ ਨੇ, ਕੋਈ ਰਿਸ਼ਤੇਦਾਰ, ਕੋਈ ਬਾਹਰ ਦੇ ਨੰਬਰ ਨੇ, ਕੋਈ ਲਾਗੇ ਚਾਗੇ ਯਾਰਾਂ ਦੋਸਤਾਂ ਬੇਲੀਆਂ ਦੇ, ਭੈਣ ਭਰਾਵਾਂ ਰਿਸ਼ਤੇਦਾਰਾਂ ਦੇ ਨੰਬਰ ਹੈਗੇ ਨੇ।
ਆਧਾਰ ਕਾਰਡ ਵੀ।
ਹੂੰ
ਤੇ ਇਹੋ ਬਸ ਕੁਝ ਮੈਂ ਕਹਿਣਾ।
ਤੇ ਰੇੜੀ ਤੁਸੀਂ ਲਾਉਂਦੇ ਆ, ਜਿਹੜੀ ਝੁੱਗੀ ਬਣੀ ਹੋਈ, ਇਹ ਵੀ ਤੁਸੀਂ ਲਗਾਈ ਹੋਈ ਇੱਥੇ?
ਹਾਂਜੀ ਹਾਂਜੀ, ਇਹ ਥੋੜ੍ਹੀ ਜਿਹੀ ਨਹੀਂ ਫੇਰ ਅਸੀਂ ਢਾਹ ਲੈਣੀ ਹੈ ਝੁੱਗੀ, ਸਾਨੂੰ ਪਤਾ ਵੀ ਇਹ ਇੱਥੇ ਨਹੀਂ ਪਾਬੰਦੀ ਹੈਗੀ। ਇਹ ਅਸੀਂ ਬੱਦਲ ਮੀਂਹ ਕਰਨ ਵਾਸਤੇ ਬਣਾਈ ਦੀ ਹੈ, ਜਦੋਂ ਸਾਨੂੰ ਕੋਈ ਕਹੇਗਾ ਅਸੀਂ ਇਹ ਢਾਹ ਸਕਾਂਗੇ ਮਹਾਰਾਜ।
ਹੂੰ
ਹਾਂਜੀ
ਸਾਡੇ ਨਾਲ ਇਹ ਤੁਹਾਡੇ ਵਾਈਫ ਨੇ, ਸਾਡੇ ਨਾਲ ਇੱਧਰ ਆ ਜਾਓ।
ਹਾਂਜੀ।
ਸਾਡੇ ਨਾਲ ਇਹਨਾਂ ਦੇ ਮਿਸੇਜ ਵੀ ਨੇ, ਉਹ ਵੀ ਕੁਝ ਕਹਿਣਾ ਚਾਹੁੰਦੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਬਾਜੀ ਬੇਨਤੀ ਇਹੋ ਕਰਨੇ ਆ ਕਿ ਇਹ ਨਸ਼ੀਲੀ ਮੁੰਡਿਆਂ ਨੂੰ ਫੜ ਫੜ ਕੇ ਦੱਬ ਕੇ ਤੌਣੀ ਲਾਣੀ ਚਾਹੀਦੀ ਆ, ਇਹਨਾਂ ਦੀ ਲੱਤ ਬਾਂਹ ਤੋੜ ਕੇ ਸੁੱਟਣੀ ਚਾਹੀਦੀ ਆ। ਇਹ ਗਰੀਬ ਭੈਣ ਭਰਾਵਾਂ ਨੂੰ ਟਿਕਣ ਨਹੀਂ ਦਿੰਦੇ, ਲੁੱਟ ਮਾਰ ਕਰਦੇ ਆ। ਲੋਕੀ ਮਰ ਕੇ ਮਸਾਂ ਆਪਣੀ ਰੋਟੀ ਪੂਰੀ ਕਰਦੇ ਆ।
ਹੂੰ
ਇਹ ਕਿੱਦਾਂ ਆਪਣੀ ਰੋਟੀ ਪੂਰੀ ਕਰਨਗੇ ਜੇ ਇਹ ਨਸ਼ੇ ਵਾਲੇ ਦੁਨੀਆ ਨੂੰ ਜੀਣ ਨਾ ਦੇਣਗੇ? ਤੇ ਸਾਨੂੰ ਤਿੰਨ ਦਿਨ ਹੋ ਗਿਆ ਘਰ ਬੈਠਿਆਂ ਨੂੰ, ਨਾ ਅਸੀਂ ਰੇਹੜੀ ਲਾਉਣ ਡੇ ਆ, ਨਾ ਅਸੀਂ ਆਪਣਾ ਖਰਚਾ ਕਰ ਪਾਉਣ ਡੇ ਆ।
ਹੂੰ ਹੂੰ
ਅਸੀਂ ਇਹੋ ਕਹਿੰਦੇ ਆ ਕਿ ਅਸੀਂ ਹੁਣ ਆਪਣੀ ਰੇਹੜੀ ਕਿੱਦਾਂ ਲਾਈਏ, ਕਿੱਦਾਂ ਆਪਣਾ ਗੁਜ਼ਾਰਾ ਕਰੀਏ।
ਹੂੰ
ਇਹ ਲੋਕਾਂ ਨੂੰ ਟਿਕਣ ਨਹੀਂ ਦਿੰਦੇ।
ਹੂੰ ਕਿੰਨਾ ਕੁ ਨੁਕਸਾਨ ਹੋਇਆ ਫਿਰ ਹੁਣ?
ਨੁਕਸਾਨ ਸਾਡਾ ਚਾਰ ਪੰਜ ਹਜ਼ਾਰ ਦਾ ਤੇ ਇਹ ਕਰ ਗਈ ਆ, ਸਬਜ਼ੀ ਦਾ ਵੀ ਹੋ ਗਿਆ, ਫੋਨ ਵੀ ਸੱਤ ਸਤਾਰਾਂ ਅਠਾਰਾਂ ਹਜ਼ਾਰ ਦਾ ਫੋਨ ਸੀ।
ਹੂੰ
ਤੇ ਹੁਣ ਅਸੀਂ ਕਿੱਥੋਂ ਇਹ ਪੂਰਾ ਕਰਨਾ ਅਸੀਂ?
ਹੂੰ ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਆ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਬੇਨਤੀ ਕਰਨੇ ਆ ਕਿ ਅਸੀਂ ਭੈਣ ਭਰਾਵਾਂ ਦੇ ਅੱਗੇ ਵੀ ਇਹ ਨਸ਼ੀਲੀਆਂ ਦਾ ਇਹਨਾਂ ਦੀ ਜੜ੍ਹ ਵੱਢਣੀ ਚਾਹੀਦੀ ਆ, ਇਹਨਾਂ ਨੂੰ ਮੁਕਾਉਣਾ ਚਾਹੀਦਾ ਦੁਨੀਆ ਤੋਂ।
ਹੂੰ
ਕੋਈ ਗਰੀਬ ਭੈਣ ਭੈਣ ਭਰਾ ਦੀ ਮਦਦ ਕਰਨੀ ਚਾਹੀਦੀ ਆ, ਜਿਹੜਾ ਕੋਈ ਭੈਣ ਭਰਾ ਆਪਣੀ ਕਮਾ ਕੇ ਰੋਟੀ ਖਾ ਸਕੇ।
ਹੂੰ ਕਿਹੜਾ ਪਿੰਡ ਹੈ ਮੈਂ ਤੁਹਾਡਾ?
ਸਾਡਾ ਪਿੰਡ ਬੱਬਰੀ ਜੀਨਵਾਲ ਆ, ਅਸੀਂ ਬੱਬਰੀ 'ਚ ਬੋਲਣ ਡੇ ਆ। ਪੰਪ ਦੇ ਉੱਤੇ ਅਸੀਂ ਰੇਹੜੀ ਲਗਾਉਂਦੇ ਆ।
ਹੂੰ
ਪਹਿਲਾਂ ਅਸੀਂ ਮੂਲੀ ਵੇਚਦੇ ਰਹੇ ਆ, ਹੁਣ ਅਸੀਂ ਸਬਜ਼ੀ ਦੀ ਰੇਹੜੀ ਲਗਾਉਂਦੇ ਆ ਤੇ ਫਲ ਦੀ ਰੇਹੜੀ ਲਗਾਉਂਦੇ ਆ।
ਸਬਜ਼ੀਆਂ ਜਿਹੜੀਆਂ ਤੁਸੀਂ ਮੰਡੀੋਂ ਲੈ ਕੇ ਆਉਂਦੇ ਰਹੇ ਹੋ ਜਾਂ ਮਤਲਬ ਆਪਣੇ ਜਿਹੜੀ ਲੋਕਲ ਇੱਥੇ ਬੱਬਰੀ ਦੇ ਵਿੱਚ ਬੀਜੀ ਜਾਂਦੀ ਉਹ ਵੇਚਦੇ ਰਹੇ ਹੋ?
ਸਰ ਥੋੜ੍ਹਾ ਫਰੂਟ ਫਰਾਟ ਆਪਾਂ ਮੰਡੀਓਂ ਵੀ ਲੈ ਆਉਂਦੇ ਹਾਂ, ਕੁਝ ਅਸੀਂ ਲਾਗੋ ਚਾਗੇ ਸਾਡੇ ਵਾਕਫੀ ਬੰਦੇ ਹੈਗੇ ਨੇ, ਉਹ ਵੀ ਸਾਨੂੰ ਸਬਜ਼ੀਆਂ ਦੇ ਜਾਂਦੇ ਨੇ।
ਹੂੰ
ਅਸੀਂ ਉਹਨਾਂ ਕੋਲ ਤਾਜ਼ੀ ਸਬਜ਼ੀ ਲੈ ਕੇ ਤਾਜ਼ੀ ਵੇਚਣੇ ਆ।
ਹੂੰ
ਕੁਝ ਜਿਹੜੀ ਸਬਜ਼ੀ ਇੱਥੇ ਪਿੰਡਾਂ 'ਚ ਨਹੀਂ ਬੀਜਦੇ, ਉਹ ਅਸੀਂ ਮੰਡੀਓਂ ਤਾਜ਼ੀ ਲੈ ਆਉਂਦੇ ਹਾਂ ਜਾ ਕੇ, ਤੇ ਸਾਰਿਆਂ ਨੂੰ ਪਤਾ ਵੀ ਇੱਥੇ ਤਾਜ਼ੀ ਸਬਜ਼ੀ ਮਿਲਦੀ ਹੈ।
ਹੂੰ ਬਿਲਕੁਲ ਜੀ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਬੱਬਰੀ ਤੋਂ। ਬੱਬਰੀ ਤੇ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬੱਬਰੀ ਵਾਲਾ ਜਿਹੜਾ ਪੈਟਰੋਲ ਪੰਪ ਆ, ਉਹਦੇ ਬਿਲਕੁਲ ਨੇੜੇ ਜਿਹੜੀਆਂ ਆ ਇੱਥੇ ਸਬਜ਼ੀ ਦੀਆਂ ਰੇਹੜੀਆਂ ਲੱਗਦੀਆਂ, ਉਹਨਾਂ ਦੇ ਵਿੱਚ ਹੀ ਜਿਹੜੀ ਇਹ ਭਾਈ ਸਾਹਿਬ ਦੀ ਵੀ ਜਿਹੜੀ ਇੱਥੇ ਸਬਜ਼ੀ ਦੀ ਰੇਹੜੀ ਲੱਗਦੀ ਸੀ। ਕੀ ਨਾਂ ਸੀ ਤੁਹਾਡਾ?
ਮੇਰਾ ਤਰਸੇਮ ਲਾਲ ਨਾਂ ਜੀ।
ਹਾਂ, ਤਰਸੇਮ ਲਾਲ ਜੀ ਦੀ ਰੇਹੜੀ ਵੀ ਇੱਥੇ ਲੱਗਦੀ ਸੀ। ਰੇਹੜੀ ਦੇ ਉੱਤੇ ਦੱਸਿਆ ਜਾ ਰਿਹਾ ਵੀ ਕੋਈ ਸ਼ਖਸ ਜਿਹੜਾ ਆ ਉਹ ਜਿਹੜਾ ਆ ਸਬਜ਼ੀ ਲੈਣ ਦੇ ਲਈ ਆਉਂਦਾ ਆ। ਸਬਜ਼ੀ ਲੈਣ ਤੋਂ ਬਾਅਦ ਕਹਿੰਦਾ ਕਿ ਮੈਂ ਪੈਸੇ ਆ ਜਿਹੜੇ ਉਹ ਤੁਹਾਨੂੰ ਗੂਗਲ ਪੇ ਕਰ ਦਿੰਦਾ ਵਾਂ, ਸਕੈਨਰ ਦੇ ਦਿਓ, ਤੇ ਉਹ ਆਪਣੀ ਘਰ ਦੇ ਫੋਨ ਕਰਨ ਦੇ ਲਈ ਜਿਹੜਾ ਆ ਇਹਨਾਂ ਦੇ ਕੋਲੋਂ ਫੋਨ ਮੰਗ ਲੈਂਦਾ ਆ। ਫੋਨ ਮੰਗਣ ਤੋਂ ਬਾਅਦ ਆ ਜਿਹੜਾ ਆ ਜਿਵੇਂ ਹੀ ਇਹਨਾਂ ਦੀ ਅੱਖ ਇੱਧਰ ਉੱਧਰ ਹੁੰਦੀ ਏ ਤੇ ਮੋਟਰਸਾਈਕਲ ਸਟਾਰਟ ਰੱਖਿਆ ਤੇ ਲੈ ਕੇ ਜਿਹੜਾ ਆ ਰਫੂ ਚੱਕਰ ਹੋ ਜਾਂਦਾ ਆ। ਫੋਨ ਫੋਨ ਦੇ ਵਿੱਚ ਤਿੰਨ ਤੋਂ ਚਾਰ ਸੌ ਰੁਪਈਆ ਜਿਹੜਾ ਦੱਸਿਆ ਜਾ ਰਿਹਾ ਕਵਰ ਦੇ ਵਿੱਚ ਸੀ, ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਇੱਥੇ ਕੰਮ ਵੀ ਨਹੀਂ ਕਰ ਰਹੇ, ਕਿਉਂਕਿ ਇੱਕ ਦਿਲ ਦੇ ਵਿੱਚ ਤਬਕਾ, ਦੂਸਰਾ ਜਿਹੜਾ ਖਰਚਾ ਪਾਣੀ ਸੀ ਉਹ ਵੀ ਜਿਹੜਾ ਆ ਉਹ ਲੁੱਟ-ਪੁੱਟ ਹੋ ਗਿਆ ਤੇ ਬਹੁਤ ਜ਼ਿਆਦਾ ਜਿਹੜਾ ਆ ਮੰਦਭਾਗੀ ਘਟਨਾ ਹੋਈ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਆ ਵੀ ਜਿਹੜੇ ਆਸ-ਪਾਸ ਜਾਂ ਇਸ ਰੋਡ ਦੇ ਉੱਤੇ ਹੋਰ ਰੇਹੜੀਆਂ ਲਾਉਂਦੇ ਆ ਉਹ ਸਾਵਧਾਨ ਰਹਿ ਸਕਣ, ਆਪਣਾ ਫੋਨ ਨਾ ਦੇਣ, ਕਿਸੇ ਵੀ ਤਰ੍ਹਾਂ ਦੇ ਕਿਸੇ ਝਾਂਸੇ ਦੇ ਵਿੱਚ ਨਾ ਆਉਣ, ਕੋਸ਼ਿਸ਼ ਕਰਨ ਵੀ ਟਾਈਮ ਦੇ ਨਾਲ ਹੀ ਸਬਜ਼ੀ ਦੇ ਕੇ, ਫਲ ਫਰੂਟ ਦੇ ਕੇ ਆਪਣੇ ਪੈਸੇ ਲੈ ਲੈਣ। ਜਿਹੜੇ ਵੀਰ ਜੀ ਹੋਰ ਵੀ ਇੱਥੇ ਰੇਹੜੀਆਂ ਫੜੀਆਂ ਜਾਂ ਆਪਣੀਆਂ ਜਿਹੜੇ ਲਾ ਕੇ ਬੈਠੇ ਹੋਣੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਇੱਦਾਂ?
ਮੈਂ ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਆਂਦਾ ਵਾ ਸ਼ਖਸ, ਉਹਨੂੰ ਆਪਣਾ ਫੋਨ ਨਾ ਦਿਓ, ਸਬਜ਼ੀ ਦੇ ਪੈਸੇ ਲੈ ਕੇ ਫੇਰ ਹੀ ਸਬਜ਼ੀ ਫੜਾਓ ਅਗਲਿਆਂ ਨੂੰ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ। ਇਸ ਟਾਈਮ ਭਾਈ ਉਹਨਾਂ ਨੇ ਇੱਕ ਵਧੀਆ ਮੈਸੇਜ ਵੀ ਦਿੱਤਾ ਆ। ਭਾਜੀ ਉਹਨਾਂ ਦਾ ਨੁਕਸਾਨ ਤੇ ਬਹੁਤ ਵੱਡਾ ਹੋਇਆ ਆ, ਪਰ ਇਹਦੇ ਨਾਲ ਨਾਲ ਇਹਨਾਂ ਨੇ ਇੱਕ ਮੈਸੇਜ ਜ਼ਰੂਰ ਛੱਡਿਆ ਵੀ ਜੇਕਰ ਤੁਹਾਡੀ ਰੇਹੜੀ ਤੇ ਕੋਈ ਖੜਦਾ ਆ, ਉਹਨੂੰ ਆਪਣਾ ਕਦੇ ਵੀ ਕਿਸੇ ਵੀ ਤਰੀਕੇ ਦੇ ਨਾਲ ਫੋਨ ਨਾ ਫੜਾਓ। ਸਬਜ਼ੀ ਦੇਣੀ ਉਦੋਂ ਆ ਉਹਦੇ ਹੱਥ 'ਚ ਜਾਂ ਫਰੂਟ ਉਦੋਂ ਦੇਣਾ ਆ ਜਦੋਂ ਉਹ ਪੈਸੇ ਦੇ ਦੇਵੇ। ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖੋ ਕਿ ਉਹਨੇ ਆਪਣਾ ਮੋਟਰਸਾਈਕਲ ਜਿਹੜਾ ਆ ਉਹ ਸਟਾਰਟ ਨਹੀਂ ਰੱਖਿਆ ਹੋਇਆ, ਮੋਟਰਸਾਈਕਲ ਤੋਂ ਥੱਲੇ ਤੇ ਨਹੀਂ ਉਤਰਿਆ ਹੋਇਆ। ਜੇਕਰ ਉਹ ਮੋਟਰਸਾਈਕਲ ਸਟਾਰਟ ਕਰਕੇ ਉੱਤੇ ਹੀ ਬੈਠਾ ਹੋਇਆ ਤੇ ਸਬਜ਼ੀ ਮੰਗ ਰਿਹਾ ਜਾਂ ਕੋਈ ਚੀਜ਼ ਮੰਗ ਰਿਹਾ ਆ, ਤੇ ਉਹਦੇ ਕੋਲੋਂ ਸਾਵਧਾਨ ਜ਼ਰੂਰ ਰਹੋ। ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ ਇਹ ਤਸਵੀਰਾਂ। ਧੰਨਵਾਦ। ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਇਸ ਜਿਹੜਾ ਆ ਵੀਰ ਦਾ ਜਿਹੜੀ ਕੋਈ ਨਾ ਕੋਈ ਜੇ ਮਦਦ ਹੋ ਸਕਦੀ ਹੈ ਤੇ ਜ਼ਰੂਰ ਕਰਿਓ। ਧੰਨਵਾਦ।